ਗਲਾਸ ਪਾਣੀ ਲਵਾਂਗੇ ਆਪਣੇ ਪੈਨ ਦੇ ਵਿੱਚ। ਭਾਫ ਜਿੱਦਾਂ ਇਹ ਭਾਫ ਤੁਹਾਡੇ ਸਾਹਮਣੇ ਹੁਣ ਨਿਕਲਣੀ ਸ਼ੁਰੂ ਹੋ ਗਈ ਹੈ, ਠੀਕ ਹੈ ਜੀ। ਆਹ ਤੁਹਾਡੇ ਸਾਹਮਣੇ ਆਪਾਂ ਅੱਧੀ ਕੌਲੀ ਜਿਹੜੀ ਚੌਪ ਕੀਤੇ ਹੋਏ ਗਲੋਏ ਦੀ ਅਸੀਂ ਵਿੱਚ ਉਹਦੇ ਐਡ ਕਰ ਚੁੱਕੇ ਹਾਂ ਹੁਣ, ਠੀਕ ਹੈ ਜੀ। ਸੈਕਿੰਡ ਨੰਬਰ ਤੇ ਅਸੀਂ ਦੋ ਜਿਹੜੀਆਂ ਚੁੰਡੀਆਂ ਨੇ ਉਹ ਆਪਾਂ ਪਾਵਾਂਗੇ ਸੁੱਕੇ ਅਦਰਕ ਦੀਆਂ। ਆਹ ਦੇਖੋ, ਤੁਹਾਡੇ ਸਾਹਮਣੇ ਇੱਕ ਚੁਟਕੀ ਪਾਈ ਹੈ, ਆਹ ਹੁਣ ਦੂਜੀ ਚੁਟਕੀ ਪਾਤੀ ਹੈ, ਠੀਕ ਹੈ ਜੀ। ਹੁਣ ਇਹਨੂੰ ਚੰਗੀ ਤਰ੍ਹਾਂ ਉਬਾਲਾ ਦੇਵਾਂਗੇ ਜਦੋਂ ਤੱਕ ਇਹ ਪਾਣੀ ਜਿਹੜਾ ਇਹ ਅੱਧਾ ਨਾ ਰਹਿ ਜੇ। ਦੇਖੋ, ਆਹ ਸੁੰਡ ਪਾਊਡਰ ਕਰਕੇ ਪਾਣੀ ਦਾ ਜਿਹੜਾ ਰੰਗ ਹੈ ਉਹ ਚੇਂਜ ਹੋ ਰਿਹਾ, ਗਲੋਏ ਦਾ ਵੀ ਜਿਹੜਾ ਅਸਰ ਹੈ ਉਹ ਪਾਣੀ ਦੇ ਵਿੱਚ ਆ ਰਿਹਾ। ਦੇਖੋ, ਤਕਰੀਬਨ ਹੁਣ ਇਹ ਜਿਹੜਾ ਪਾਣੀ ਹੈ ਇਹ ਇੱਕ ਗਲਾਸ ਦੇ ਤਕਰੀਬਨ ਰਹਿ ਗਿਆ। ਹੁਣ ਆਪਾਂ ਇਹਨੂੰ ਪਾਣੀ ਨੂੰ ਗਲਾਸ ਦੇ ਵਿੱਚ ਐਡ ਕਰਾਂਗੇ ਤੁਹਾਡੇ ਸਾਹਮਣੇ, ਤੇ ਆਪਾਂ ਇਹਨੂੰ ਐਡ ਕਰ ਰਹੇ ਹਾਂ। ਦੇਖੋ, ਤੇ ਐਡ ਕਰਨ ਤੋਂ ਬਾਅਦ ਸਾਡੇ ਕੋਲ ਰੈਡੀ ਹੋ ਗਿਆ ਜੀ।
ਠੀਕ ਹੈ।
ਦੇਖੋ, ਆ ਤੁਹਾਡਾ ਨੁਸਖਾ ਬਣ ਕੇ ਆਲਮੋਸਟ ਤਿਆਰ ਹੈ। ਇਹਦੇ ਵਿੱਚ ਆਪਾਂ ਫਾਈਨਲੀ ਇੱਕ ਤੇਲ ਦਾ ਜਿਹੜਾ ਚਮਚ ਹੈ ਉਹਨੂੰ ਐਡ ਕਰਕੇ ਤੇ ਉਹਨੂੰ ਆਪਾਂ ਨੁਸਖੇ ਫਾਰਮੂਲੇ ਨੂੰ ਮੁਕੰਮਲ ਕਰਾਂਗੇ। ਤੇ ਇਹ ਜਿਹੜਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ, ਜਿਹੜਾ ਜਿਹੜਾ ਮੇਰਾ ਵੀਰ ਭਰਾ ਪੀਏਗਾ।
ਜੀ।
ਉਹ।